ਆਏ ਧਰਮ ਨਾਲ ਪੰਗਾ ਹੀ ਲੈ ਲਿਆ। ਉਹ ਬਈ ਕੌਣ ਆ?
ਭੱਲਾ ਸਾਹਿਬ ਘਰੇ ਹੀ ਹੋ?
ਆ ਜਾ ਆ ਜਾ ਬਾਲਿਆ ਲੰਘਿਆ, ਬਸ ਤੂੰ ਹੀ ਰਹਿ ਗਿਆ ਸੀ ਕਿ ਹਾਲ ਚਾਲ ਪੁੱਛਣ ਤੋਂ।
ਓਏ ਹੋਏ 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 ਭੱਲਾ ਸਾਹਿਬ, ਆਹ ਕੀ ਹੋ ਗਿਆ? ਪੱਟੀਆਂ, ਖੂਨ ਖਰਾਬਾ, ਫੌੜੀਆਂ, ਇਹ ਤਾਂ ਕੁਦਰਤੀ ਕਰੋਪੀ ਹੋ ਗਈ ਲੱਗਦੀ ਕੋਈ।
ਓਏ ਜੇ ਕਰੋਪੀ ਕੁਦਰਤ ਦੀ ਹੋਈ ਹੋਵੇ ਤਾਂ ਬੰਦਾ ਰੱਬ ਦੀ ਰਜ਼ਾ ਸਮਝ ਕੇ ਬਰਦਾਸ਼ਤ ਕਰ ਲੈਂਦਾ, ਤੇ ਜਿਹੜੀ ਕਰੋਪੀ ਬੰਦੇ ਵੱਲੋਂ ਹੁੰਦੀ ਆ ਉਹ ਬੰਦੇ ਤੋਂ ਬਰਦਾਸ਼ਤ ਨਹੀਂ ਹੁੰਦੀ।
ਹਾਂ।
ਹਾਏ
ਚਲੋ ਭੱਲਾ ਸਾਹਿਬ, ਕੋਈ ਗੱਲ ਨਹੀਂ, ਸਬਰ ਕਰੋ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ, ਜ਼ਿੰਦਗੀ 'ਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ।
ਆਹ
ਨਾਲੇ ਭੱਲਾ ਸਾਹਿਬ, ਤੁਸੀਂ ਇਹ ਕਹਿ ਕੇ ਮਨ ਨੂੰ ਸਮਝਾਓ ਵੀ ਇਸੇ ਬਹਾਨੇ ਨਾਲ ਤੁਹਾਡੇ ਘਰ ਦੀ ਚੀਜ਼ ਬਣ ਗਈ।
ਘਰ ਦੀ ਚੀਜ਼ ਬਣ ਗਈ?
ਹਾਂ।
ਕਿਹੜੀ ਚੀਜ਼ ਓਏ?
ਆ ਫੌੜੀਆਂ।
ਸ਼ਰਮ ਕਰ, ਸ਼ਰਮ ਕਰ। ਤੇਰੇ ਵਰਗੇ ਯਾਰ ਦੋਸਤ ਹੋਣ ਨਾ ਤਾਂ ਦੁਸ਼ਮਣਾਂ ਦੀ ਲੋੜ ਨਹੀਂ। ਇਹ ਤਾਂ ਕੀ ਪੁੱਛਣਾ ਵੀ ਹੋਇਆ ਕੀ ਆ, ਉਲਟਾ ਮਜ਼ਾਕ ਕਰਨ ਡੈ ਪਿਆ।
ਫਿਰ ਦੱਸ ਦਿਓ ਕੀ ਹੋਇਆ।
150 ਬੰਦੇ ਨੂੰ ਹੁਣ ਤੱਕ ਦੱਸ ਚੁੱਕਿਆ ਮੈਂ ਯਾਰ ਕੀ ਹੋਇਆ।
ਭੱਲਾ ਸਾਹਿਬ, ਮੈਨੂੰ ਵਿਸਥਾਰ ਨਾਲ ਦੱਸੋ, ਵਿਸਥਾਰ ਨਾਲ।
ਚੰਗਾ ਫਿਰ ਖੜਾ ਹੋ, ਮੇਰਾ ਮਤਲਬ ਆ ਉਹ ਪਿੱਛੇ ਸੀਨਰੀ ਦੇਖ।
ਉਠਾਵਾਂ? ਕਿਹੜੀ?
ਆ ਵਿਸਥਾਰ ਨਾਲ ਦੱਸਣ ਨੂੰ ਇਹ ਬਣਾਈ ਆ।
ਆ
ਆ ਬੰਦਾ ਦੇਖ ਰਿਹਾ ਜਿਹੜਾ ਘੋੜੇ ਤੋਂ ਥੱਲੇ ਗਿਰ ਰਿਹਾ ਆ, ਬਸ ਇਹ ਸਮਝ ਲਾ ਮੈਂ ਆ, ਤੇ ਜਿਹਦੇ ਨਾਲ ਪੰਗਾ ਲਿਆ ਉਹ ਆ ਜੰਗਲੀ ਢੱਠਾ,
ਜਿਹੜਾ ਗਿਰਦਾ ਪਿਆ? ਹਾਂ। ਅੱਛਾ। ਹਾਂ। ਅੱਛਾ, ਪਰ ਭੱਲਾ ਸਾਹਿਬ, ਤੁਸੀਂ ਤਾਂ ਸਿਆਣੇ ਬਿਆਣੇ ਬੰਦੇ ਆ, ਭਲਾ ਢੱਠੇ ਨਾਲ ਪੰਗਾ ਲੈਣ ਦੀ ਲੋੜ ਕੀ ਸੀ?
ਇੱਕ ਨੰਬਰ ਦਾ ਮੂਰਖ ਬੰਦਾ। ਤੇਰੇ ਵਰਗੇ ਬੰਦੇ ਨੂੰ ਸਮਝਾਉਣ ਨੂੰ ਮੈਂ ਸੀਨਰੀ ਬਣਾਈ ਆ, ਉਲਟਾ ਫੇਰ ਸਵਾਲ ਖੜਾ ਕਰਤਾ।
ਪਰ ਦੱਸੋ ਹੋਇਆ ਕੀ ਸੀ?
ਓਏ ਢੱਠੇ ਨਾਲ ਨਹੀਂ ਪੰਗਾ ਲਿਆ, ਉਹ ਢੱਠੇ ਵਰਗੇ ਬੰਦੇ ਨਾਲ ਪੰਗਾ ਲੈ ਹੋ ਗਿਆ।
ਕਿਹਦੇ ਨਾਲ? ਅੱਛਾ ਅੱਛਾ, ਕਿਸੇ ਬੰਦੇ ਨਾਲ।
ਆਹ ਪਰਸੋਂ ਦੀ ਗੱਲ ਆ ਯਾਰ, ਮੈਂ ਅੰਮ੍ਰਿਤਸਰ ਗਿਆ ਸੀਗਾ।
ਉਹ ਕਿਵੇਂ? ਅੱਛਾ। ਅੰਮ੍ਰਿਤਸਰ ਗਏ ਸੀ?
ਮੈਨੂੰ ਹੋ ਗਿਆ ਕਵੇਲਾ, ਪੈਸੇ ਮੇਰੇ ਕੋਲ ਹੈ ਨਹੀਂ ਸੀ, ਕਿਸੇ ਹੋਟਲ 'ਚ ਜਾ ਕੇ ਰਾਤ ਕੱਟ ਲਵਾਂ।
ਅੱਛਾ ਅੱਛਾ। ਅੱਛਾ।
ਰਿਸ਼ਤੇਦਾਰ ਤੈਨੂੰ ਪਤਾ ਮੇਰਾ ਕੋਈ ਨਹੀਂ, ਗੱਡੀਆਂ ਬੱਸਾਂ ਸਾਡੇ ਪਿੰਡ ਰਾਤ ਨੂੰ ਖੜਦੀਆਂ ਨਹੀਂ।
ਹੂੰ। ਅੱਛਾ।
ਮੈਨੂੰ ਪੈ ਗਿਆ ਫਿਕਰ, ਮੈਂ ਰਾਤ ਕੱਟਾਂ ਤਾਂ ਕਿੱਥੇ ਕੱਟਾਂ।
ਹਾਂ।
ਫੇਰ ਮੈਂ ਸੋਚਿਆ ਮਨਾ ਆ ਜਿਹੜਾ 15 ਕੁ ਦਿਨ ਬਾਅਦ ਟੈਲੀਵਿਜ਼ਨ ਤੇ ਰਾਟ ਪਾਉਣਾ ਵੀ ਇਹ ਕਦੋਂ ਕੰਮ ਆਊ, ਕੱਢ ਕੇ ਨਾ ਜਾਣ ਪਛਾਣ।
ਹਾਂ, ਕੋਈ ਵਾਕਫੀਤ ਕੱਢ ਠੀਕ।
ਮੈਂ ਹੌਸਲਾ ਜਿਹਾ ਕਰਕੇ ਨਾ ਸ਼ਰਮਾ ਕਿਸੇ ਦਾ ਦਰਵਾਜ਼ਾ ਖੜਕਾਇਆ।
ਹਾਂ। ਅੱਛਾ।
ਬੰਦਾ ਨਿਕਲਿਆ ਬਾਹਰ।
ਆਹ।
ਮੈਂ ਕਿਹਾ ਜੀ ਮੈਨੂੰ ਪਛਾਣਿਆ?
ਕੀ ਕਹਿੰਦਾ?
ਕਹਿੰਦਾ ਪਛਾਣਨ ਨੂੰ ਤੇਰਾ ਗਦੌੜਾ ਫੇਰਿਆ। ਮੈਂ ਕਿਹਾ ਜੀ ਮੇਰਾ ਨਾਂ ਜਸਵਿੰਦਰ ਭੱਲਾ।
ਫੇਰ ਕਹਿੰਦਾ?
ਕਹਿੰਦਾ ਹੋਊ।
ਲੈ।
ਮੈਂ ਕਿਹਾ ਜੀ ਮੈਂ ਟੈਲੀਵਿਜ਼ਨ ਚ ਆਉਣਾ ਹੁੰਨਾ।
ਹਾਂ।
ਕਹਿੰਦਾ ਫਿਰ ਆਈ ਜਾ, ਅਸੀਂ ਮਨਾ ਕਰਦੇ ਹਾਂ।
ਲੋ ਕਰ ਲੋ ਗੱਲ।
ਮੈਂ ਕਿਹਾ ਜੀ ਤੁਸੀਂ ਮੇਰਾ ਕਹਿਣਾ ਨਹੀਂ ਮੰਨਿਆ, ਸਮਝ ਰਹੇ ਭਾਈ ਸਾਹਿਬ, ਮੈਂ ਇਹ ਕਹਿਣਾ ਚਾਹੁੰਦਾ ਵੀ ਮੇਰੀ ਟੈਲੀਵਿਜ਼ਨ ਕਰਕੇ ਤੁਸੀਂ ਪਛਾਣ ਲਓ, ਮੈਂ ਆਇਆ ਸੀ ਅੰਮ੍ਰਿਤਸਰ, ਮੇਰੇ ਕੋਲ ਨਹੀਂ ਹੈਗੇ ਪੈਸੇ, ਰਾਤ ਕੱਟਣ ਨੂੰ ਕਿਤੇ ਜਗ੍ਹਾ ਨਹੀਂ, ਤੁਹਾਡੀ ਬਹੁਤ ਮਿਹਰਬਾਨੀ ਜੇ ਮੈਨੂੰ ਸਿਰ ਛੁਪਾਉਣ ਨੂੰ ਕਮਰਾ ਦੇ ਦਿਓ।
ਤੇ ਕੀ ਕਹਿੰਦਾ ਫਿਰ?
ਕਹਿੰਦਾ ਇਹ ਕਲਾਕਾਰਾਂ ਦੀ ਸਰਾਂ 'ਚ ਤੈਨੂੰ ਮੂੰਹ ਚੱਕਿਆ, ਦਫਾ ਹੋ ਜਾ, ਇਹ ਧੀਆਂ ਭੈਣਾਂ ਵਾਲਾ ਘਰ ਆ।
ਅੱਛਾ। ਓਏ ਹੋਏ ਹੋਏ, ਧੀਆਂ ਭੈਣਾਂ ਵਾਲਾ ਘਰ ਉੱਥੇ?
ਮੈਨੂੰ ਬੜਾ ਗੁੱਸਾ ਚੜਿਆ। ਨਹੀਂ ਬਾਅਦ ਚ ਮੈਂ ਸੋਚਾਂ ਮਨਾ ਵੀ ਜੇ ਇਹ ਧੀਆਂ ਭੈਣਾਂ ਵਾਲਾ ਤਾਂ ਅਸੀਂ ਛੜੇ ਖੜਾਂਗੀਆਂ, ਪਰ ਕਿਸੇ ਨੂੰ ਕੀ ਕਿਹਾ ਜਾ ਸਕਦਾ ਸੀ, ਲੋੜਵੰਦ ਮੈਂ ਸੀ।
ਅੱਛਾ ਅੱਛਾ। ਹਾਂ। ਠੀਕ। ਹਾਂ। ਲੋੜ ਤੇਰੀ ਸੀ। ਹਾਂ।
ਫਿਰ ਮੈਂ ਹੌਸਲਾ ਜਿਹਾ ਕਰਕੇ ਦੂਜੇ ਘਰੇ ਜਾ ਕੇ ਦਰਵਾਜ਼ਾ ਖੜਕਾਇਆ।
ਅਗਲੇ ਘਰ।
ਉੱਥੇ ਮੈਨੂੰ ਬੜੀ ਖੁਸ਼ੀ ਪ੍ਰਾਪਤ ਹੋਈ, ਕਿਉਂਕਿ ਬੰਦੇ ਨੇ ਨਿਕਲਦੇ ਨੇ ਮੈਨੂੰ ਪਛਾਣ ਲਿਆ।
ਕਿਵੇਂ? ਕੀ ਕਹਿੰਦਾ?
ਦਰਵਾਜ਼ਾ ਖੋਲ੍ਹਿਆ, ਬਾਹਰ ਆ ਕੇ ਕਹਿੰਦਾ ਬੱਲੇ ਭੱਲਾ ਸਾਹਿਬ ਆਏ ਨੇ।
ਵਾਹ।
ਮੈਂ ਕਿਹਾ ਭਾਜੀ ਮੈਨੂੰ ਪਛਾਣ ਲਿਆ?
ਅੱਛਾ।
ਕਹਿੰਦਾ ਹੱਦ ਹੋ ਗਈ, ਪਰਸੋਂ ਟੈਲੀਵਿਜ਼ਨ 'ਚ ਆ ਕੇ ਹਟਿਆ ਅੱਜ, ਤੈਨੂੰ ਕੌਣ ਨਹੀਂ ਪਛਾਣੂ?
ਹਾਂ, ਠੀਕ।
ਮੈਂ ਕਿਹਾ ਜਨਾਬ ਗੱਲ ਇਹ ਆ ਵੀ ਮੈਨੂੰ ਇੱਥੇ ਕੋਈ ਜਾਣ ਪਛਾਣ ਵਾਲਾ ਹੈ ਨਹੀਂ, ਕਵੇਲਾ ਹੋ ਗਿਆ, ਪਿੰਡ ਜਾਣਾ ਸੀ, ਜੇ ਮੈਨੂੰ ਰਾਤ ਕੱਟਣ ਨੂੰ ਆਪਣਾ ਕਮਰਾ ਦੇ ਦਿਓ ਤੁਹਾਡੀ ਬੜੀ ਮਿਹਰਬਾਨੀ।
ਅੱਛਾ। ਅੱਛਾ। ਕੀ ਕਹਿੰਦਾ ਫਿਰ?
ਜਦ ਹੀ ਪਾਸਾ ਜਿਹਾ ਪਲਟ ਕੇ ਪਤਾ ਕੀ ਕਹਿੰਦਾ?
ਹਾਂ।
ਉਹ ਤੈਨੂੰ ਕਮਰਾ ਕਿੱਥੋਂ ਦੇ ਦਈਏ, ਸਾਡੇ ਤਾਂ ਘਰੇ ਅੱਜ ਮੁੰਡੇ ਦਾ ਮੰਗਣਾ ਹੋ ਕੇ ਹਟਿਆ।
ਫਿਰ ਤੁਸੀਂ ਕਿਹਾ?
ਉਹ ਮੈਂ ਕਿਹਾ ਮੈਂ ਕਿਹੜਾ ਉਹਦੀ ਮੰਗ ਛਡਾਉਣ ਆਇਆ, ਮੈਂ ਤਾਂ ਸਿਰ ਛਪਾਉਣ ਨੂੰ ਕਮਰਾ ਮੰਗਦਾ।
ਠੀਕ ਆ।
ਕਹਿੰਦਾ ਤੇਰੀਆਂ ਹਰਕਤਾਂ ਪਤਾ ਟੈਲੀਵਿਜ਼ਨ ਤੇ ਕਿੱਦਾਂ ਦੀਆਂ ਨੇ, ਕੌਣ ਸ਼ਰੀਫ ਬੰਦਾ ਤੈਨੂੰ ਘਰੇ ਰਾਤ ਕਟਾ ਦੂ, ਇਹ ਧੀਆਂ ਭੈਣਾਂ ਵਾਲਾ ਘਰ ਆ, ਦਫਾ ਹੋ ਜਾ।
ਠੀਕ ਆ। ਫਿਰ ਧੀਆਂ ਭੈਣਾਂ ਵਾਲਾ ਘਰ।
ਮੈਂ ਸੋਚਾਂ ਮਨਾ ਐਡੇ ਵੱਡੇ ਸ਼ਹਿਰ 'ਚ ਸਾਨੂੰ ਤਾਂ ਉਹੀ ਰਾਤ ਕਟਾਊ ਜਿਹੜਾ ਸਾਡੇ ਵਰਗਾ ਕੋਈ ਇਕੱਲਾ ਕਹਿਰਾ ਬੰਦਾ ਹੋਊ, ਪਰ ਐਡੇ ਸ਼ਹਿਰ 'ਚ ਪਤਾ ਕਿਵੇਂ ਕਰੀਏ ਵੀ ਜਿਹਦੇ ਘਰੇ ਧੀਆਂ ਭੈਣਾਂ ਨਹੀਂ।
ਹੂੰ। ਹੂੰ। ਕੋਈ ਛੜਾ ਛਡਾਂਗ। ਠੀਕ ਆ।
ਫਿਰ ਮੈਂ ਦਿਮਾਗ ਦੇ ਘੋੜੇ ਦੌੜਾਏ, ਕੀ ਦੇਖਦਾ ਵੀ ਇੱਕ ਮਕਾਨ ਦੇ ਵਿੱਚ ਸਿਰਫ ਇੱਕ ਬੱਤੀ ਜਗ ਰਹੀ ਆ।
ਕਿਵੇਂ? ਹਾਂ। ਅੱਛਾ।
ਫਿਰ ਮੈਂ ਸੋਚਿਆ ਵੀ ਮਨਾ ਪੱਕੀ ਗੱਲ ਆ ਵੀ ਇੱਥੇ ਇਕੱਲਾ ਇੱਕ ਬੰਦਾ ਰਹਿ ਰਿਹਾ।
ਹੂੰ, ਫਿਰ ਬਣ ਗਿਆ ਕੰਮ ਤੁਹਾਡਾ?
ਬਸ ਆ ਸਾਰਾ ਉੱਥੋਂ ਹੀ ਬਣਿਆ।
ਓਏ ਹੋਏ।
ਬਾਂਹ ਮੇਰੀ ਟੁੱਟੀ ਪਈ ਆ, ਲੱਤ ਮੇਰੀ ਖੜੀ ਆ, ਮੱਥਾ ਮੇਰਾ ਪਾਟਿਆ ਪਿਆ, ਅੱਖ ਮੇਰੀ ਸੁੱਜੀ ਪਈ ਆ, ਨੱਕ ਚੋਂ ਪਤਾ ਨਹੀਂ ਹਜੇ ਤੱਕ ਕੀ ਨਿਕਲੀ ਜਾਂਦਾ।
ਅੱਛਾ। ਕੀ ਹੋਇਆ? ਹੋਏ। ਪਰ ਹੋਇਆ ਕੀ?
ਮੈਂ ਕਿਹਾ ਬਸ ਜਵਾਨ ਹੀ ਗੋਤਾ ਖਾ ਗਈ।
ਓਏ ਹੋਏ ਹੋਏ।
ਜਿਉਂ ਹੀ ਜਾ ਕੇ ਦਰਵਾਜ਼ਾ ਖੜਕਾਇਆ, ਓਏ ਹੋਏ ਹੋਏ ਹੋਏ, ਕੀ ਪੁੱਛਦਾ।
ਅੱਛਾ। ਅੱਛਾ।
ਮੈਂ ਕਿਹਾ ਢੱਠੇ ਵਰਗਾ ਬੰਦਾ 7 ਫੁੱਟਾ ਬਾਹਰ ਨਿਕਲਿਆ, ਧੌਣ ਆਕੜੀ, ਅੱਖਾਂ ਲਾਲ, ਡੌਲੇ ਫਰਕਣ, ਮੁੱਛ ਖੜੀ, ਧੌਲ ਜੀ ਮੇਰੀ ਗਰਦਨ ਤੇ ਮਾਰ ਕੇ ਪਤਾ ਕੀ ਕਹਿੰਦਾ?
ਓਏ ਹੋਏ ਹੋਏ। ਅੱਛਾ। ਓਏ ਹੋਏ। ਓਏ ਹੋਏ ਹੋਏ। ਹਾਂ। ਕੀ ਕਹਿੰਦਾ?
ਕੀ ਓਏ ਅੱਧੀ ਰਾਤ ਨੂੰ ਲੋਕਾਂ ਦੇ ਦਰਵਾਜ਼ੇ ਖੜਕਾਈ ਜਾਂਦਾ, ਕੀ ਚਾਹੀਦਾ ਤੈਨੂੰ?
ਅੱਛਾ। ਅੱਛਾ।
ਮੈਂ ਕਿਹਾ ਭਾਜੀ ਮੈਂ ਤਾਂ ਇੰਨਾ ਕੁ ਪੁੱਛਣਾ ਸੀ ਵੀ ਤੁਹਾਡੇ ਘਰੇ ਧੀਆਂ ਭੈਣਾਂ ਹੈਗੀਆਂ, ਤੂੰ ਕੀ ਲੈਣਾ ਓਏ?
ਹੂੰ। ਅੱਛਾ।
ਮੈਂ ਕਿਹਾ ਜੀ ਤੈਨੂੰ ਰਾਤ ਹੀ ਕੱਟਣੀ।
ਕੌਣ? ਇਸ ਵੇਲੇ, ਅੱਧੀ ਰਾਤ ਵੇਲੇ? ਚਤਰ ਸਿਆਂ, ਤੂੰ ਇਸ ਵੇਲੇ? ਜੱਬਲ ਸਾਹਿਬ ਦੇ ਘਰ ਨਹੀਂ ਹੈਗਾ?
ਮੈਨੂੰ ਪਤਾ
ਪਤਾ ਹੈ ਤੇ ਸੁੱਖ ਤਾਂ ਹੈ?
ਅੱਧੀ ਰਾਤ ਵੇਲੇ ਸੁੱਖ ਨੂੰ ਕੌਣ ਆਉਂਦਾ ਜਤਿੰਦਰੇ?
ਜਤਿੰਦਰੇ, ਕੀ ਹੋ ਰਿਹਾ ਹੈ?
ਕੁਝ ਨਹੀਂ,
ਹੈਂ? ਤੇ ਮੂੰਹ ਕਿਉਂ ਲਟਕਾਇਆ ਹੈ ਫਿਰ?
ਅਤਰੋਂ ਭੱਜ ਗਈ।
ਹਾਏ ਮੈਂ ਮਰ ਗਈ, ਅਤਰੋਂ ਭੱਜ ਗਈ?
ਹਾਂ,
ਤੇ ਤੂੰ ਮੇਰੇ ਵੱਲ ਕਿਉਂ ਭੱਜਾ ਆ ਰਿਹਾ ਹੈ?
ਦੁੱਖ ਵੇਲੇ ਆਪਣੇ ਕੰਮ ਆਉਂਦੇ ਆ ਜਤਿੰਦਰੇ।
ਠੀਕ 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 ਹੈ, ਠੀਕ ਹੈ, ਠੀਕ ਹੈ। ਦੁੱਖ ਸੁੱਖ ਵੇਲੇ ਕਲਾਕਾਰ ਹੀ ਕਲਾਕਾਰਾਂ ਦੇ ਕੰਮ ਆਉਂਦੇ ਆ, ਪਰ ਤੂੰ ਮੇਰੇ ਵੱਲ ਹੀ ਕਿਉਂ ਭੱਜੀ ਆ ਰਿਹਾ ਹੈ?
ਅਸਲ ਵਿੱਚ ਅੱਜ ATM ਤੇ ਨਾ ਮੇਰੀ ਰਿਕਾਰਡਿੰਗ ਆ ਤੇ ਐਨ ਮੌਕੇ ਤੇ ਆ ਕੇ ਅਤਰੋਂ ਭੱਜ ਗਈ। ਹੁਣ ਤਾਂ ਇਸ ਗਰੀਬ ਗੁਰਬੇ ਦੀ ਇੱਜ਼ਤ ਤੇਰੇ ਹੱਥ ਆ, ਮੈਨੂੰ ਨਾ ਨਾ ਕਰੀ ਜਤਿੰਦਰੇ, ਮੇਰੇ ਨਾਲ ਰਿਕਾਰਡਿੰਗ ਤੇ ਚੱਲ।
ਬਾਂਹ ਛੱਡ, ਬਾਂਹ ਛੱਡ।
ਛੱਡਤੀ।
ਪਰ ਜੱਬਲ ਦੇ ਹੁੰਦਿਆਂ ਮੈਂ ਤੇਰੇ ਨਾਲ ਕਿਵੇਂ ਰਿਕਾਰਡਿੰਗ ਤੇ ਜਾ ਸਕਨੀ ਹਾਂ?
ਲੈ ਜਦ ਜੱਬਲ ਤੇਰੇ ਹੁੰਦਿਆਂ ਸੁੰਦਿਆਂ ਅੱਜ ਕਿਸੇ ਹੋਰ ਨਾਲ ਜਬਲੀਆਂ ਮਾਰਨ ਗਿਆ, ਮੇਰੇ ਕਹਿਣ ਦਾ ਮਤਲਬ ਤੇਰੇ ਹੁੰਦਿਆਂ ਸੁੰਦਿਆਂ ਜੱਬਲ ਅੱਜ ਕਿਸੇ ਹੋਰ ਨਾਲ ਪ੍ਰੋਗਰਾਮ ਤੇ ਗਿਆ ਤੇ ਤੂੰ ਮੇਰੇ ਨਾਲ ਰਿਕਾਰਡਿੰਗ ਤੇ ਨਹੀਂ ਜਾ ਸਕਦੀ?
ਕੀ? ਕੀ ਕਿਹਾ? ਕਿਸੇ ਹੋਰ ਨਾਲ?
ਹੂੰ,
ਮੈਨੂੰ ਕਹਿ ਕੇ ਗਿਆ ਕਿ ਮੈਂ ਚੰਡੀਗੜ੍ਹ ਜਾ ਰਿਹਾ ਵਾਂ ਭੈਣ ਨੂੰ ਮਿਲਣ।
ਮੈਂ ਵੀ ਤਾਂ ਅਤਰੋ ਨੂੰ ਇਹੀ ਕਹਿ ਕੇ ਗਿਆ ਸੀ।
ਕੀ?
ਕਹਿਣਾ ਕੀ ਹੈ ਜਤਿੰਦਰੇ?
ਵੇ ਇੱਕ ਤਾਂ ਜਤਿੰਦਰੇ ਜਤਿੰਦਰੇ ਕਹਿ ਕੇ ਤੂੰ ਮੈਨੂੰ ਨਾ ਕਰਨ ਜੋਗੀ ਛੱਡਿਆ ਹੀ ਨਹੀਂ ਚਤਰਿਆ।
ਤੂੰ ਵੀ ਤਾਂ ਜਦੋਂ ਮੈਨੂੰ ਚਤਰਿਆ ਕਹਿੰਦੀ ਆ, ਮੈਨੂੰ ਇੰਜ ਲੱਗਦਾ ਜਿਵੇਂ ਕਿ ਆ ਹੋਵੇ ਚੰਦਰਿਆ।
ਮਰ ਮੋਇਆ।
ਇੱਕ ਵਾਰੀ ਫੇਰ ਮਾਰ,
ਨਾਟੀ।
ਇੱਕ ਵਾਰੀ ਫੇਰ ਮਾਰ,
ਵੇ ਤੂੰ ਬੜਾ ਹੀ ਸ਼ਰਾਰਤੀ ਹੈ।
ਇੱਕ ਵਾਰੀ ਫੇਰ। ਅੱਛਾ ਬਸ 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 ਬਸ। ਅੱਛਾ, ਮੈਨੂੰ ਹੁਣ ਨਾ ਤਾਂ ਨਹੀਂ ਕਰੇਂਗੀ? ਮੇਰੇ ਨਾਲ ਰਿਕਾਰਡਿੰਗ ਤੇ ਚੱਲੇਂਗੀ ਨਾ?
ਬਿਲਕੁਲ ਚੱਲਾਂਗੀ, ਪੱਕਾ।
ਇੱਟ ਵਰਗਾ।
ਬਿਲਕੁਲ। ਜੇ ਉਹ ਜਾ ਸਕਦਾ ਵੈ ਕਿਸੇ ਹੋਰ ਦੇ ਨਾਲ ਪ੍ਰੋਗਰਾਮ ਕਰਨ, ਤੇ ਮੈਂ ਤੇਰੇ ਨਾਲ ਨਹੀਂ ਜਾ ਸਕਦੀ ਰਿਕਾਰਡਿੰਗ ਕਰਵਾ?
ਚੱਬਲ ਆ ਗਿਆ, ਮੈਂ ਮਰ ਗਿਆ, ਮੈਨੂੰ ਕਿਤੇ ਲੁਕੋ।
ਫਿਕਰ ਨਾ ਕਰ, ਫਿਕਰ ਨਾ ਕਰ,
ਮੈਨੂੰ ਕਹਿੰਦੀ ਆ ਫਿਕਰ ਨਾ ਕਰ, ਆਪਣੀ ਫੂਕ ਨਿਕਲੀ ਜਾਂਦੀ ਆ।
ਮੈਂ ਆ ਨਾ, ਤੂੰ ਫਿਕਰ ਨਾ ਕਰ, ਮੈਂ ਜੋ ਆ।
ਇਹੀ ਗੱਲ ਦਾ ਤਾਂ ਡਰ ਆ, ਤੂੰ ਜੋ ਆ। ਅੱਗੇ ਮੈਨੂੰ ਸ਼ੱਕ ਦੀ ਨਜ਼ਰ ਨਾਲ ਵੇਖਦਾ, ਜੇ ਉਹਨੂੰ ਅੱਜ ਪਤਾ ਲੱਗ ਗਿਆ ਵੀ ਇਸ ਵੇਲੇ ਮੈਂ ਇਕੱਲਾ ਤੇਰੇ ਕੋਲ, ਪਤਾ ਨਹੀਂ ਕੀ ਕੁਝ ਬੋਲੂ।
ਉਹ ਤਾਂ ਤਾਂ ਬੋਲੂ ਜੇ ਮੈਂ ਉਹਨੂੰ ਬੋਲਣ ਦਊਂ।
ਇਹ ਵੀ ਗੱਲ ਠੀਕ ਹੈ।
ਬਹਿ ਜਾ ਆਰਾਮ ਨਾਲ। ਇਹ ਕੋਈ ਟਾਈਮ ਹੈ ਘਰ ਆਉਣ ਦਾ? ਹੈ ਸਵੇਰੇ ਨਹੀਂ ਸੀ ਆਇਆ ਜਾਂਦਾ, ਦਿਨ ਨਹੀਂ ਸੀ ਚੜਨਾ ਨਾ। ਮੈਂ ਕੀ ਪੁੱਛਣੀ ਪਈ ਆ, ਜਦ ਬੰਦਾ ਮੈਨੂੰ ਕਹਿ ਕੇ ਗਿਆ ਕਿ ਮੈਂ ਕੱਲ ਨੂੰ ਆਉਂਗਾ, ਤੇ ਫਿਰ ਬੰਦੇ ਦੀ ਜ਼ੁਬਾਨ ਨਹੀਂ ਹੁੰਦੀ? ਅੱਧੀ ਰਾਤ ਵੇਲੇ ਆ ਵੜੇ ਉਹ ਘਰ। ਉਹ ਇਹ ਸ਼ਰੀਫ ਆਦਮੀਆਂ ਦੇ ਘਰ ਆਉਣ ਦਾ ਟਾਈਮ ਹੁੰਦਾ ਕੋਈ?
ਮੇਰਾ ਆਪਣਾ ਘਰ ਆ, ਮੈਂ ਜਦੋਂ ਮਰਜ਼ੀ ਆਵਾਂ, ਜਦੋਂ ਮਰਜ਼ੀ ਜਾਵਾਂ। ਪਰ ਮੈਨੂੰ ਇਹ ਦੱਸ, ਇਹ ਮੇਰੇ ਘਰ ਕੀ ਕਰਨ ਡਿਆ?
ਟਾਪਕ ਬਦਲਣ ਦੀ ਕੋਸ਼ਿਸ਼ ਨਾ ਕਰੋ, ਟਾਪਕ ਨਾ ਬਦਲੋ।
ਤੇਰਾ ਟਾਪਕ ਮੈਂ ਬਾਅਦ ਚ ਬਦਲਾਂਗਾ, ਪਹਿਲਾਂ ਮੈਂ ਚਤਰੇ ਦਾ ਹੁਲੀਆ ਬਦਲਾਂ।
ਮਰ ਗਿਆ।
ਤੈਨੂੰ ਤੇ ਮੈਂ ਦੱਸਦਾ ਓਏ, ਤੈਨੂੰ ਤੇ ਮੈਂ ਦੱਸਦਾ, ਲੋਕਾਂ ਦੇ ਘਰ ਅੱਧੀ ਰਾਤ ਕਿੱਦਾਂ ਜਾਈਦਾ।
ਨਾ ਮਾਰ ਓਏ, ਨਾ ਮਾਰ, ਮੈਂ ਤਾਂ ਤੇਰੀ ਰਾਮ ਗਊ ਆ।
ਨਾ ਕਰ, ਨਾ ਮਾਰ, ਨਾ ਮਾਰ, ਹੋਰ ਗੱਲ ਪੈ ਜੂ, ਨਾ ਮਾਰ।
ਇੱਕ ਕੀ 10 ਪੈ ਜਾਣ, ਇਹਨੂੰ ਤਾਂ ਮੈਂ ਤਦ ਮਾਫ ਕਰਾਂਗਾ ਪਹਿਲੋਂ ਤੈਨੂੰ ਭੈਣ ਕਵੇ।
ਮੈਂ ਨਹੀਂ ਕਹਿਣਾ, ਮੈਂ ਨਹੀਂ ਕਹਿਣਾ, ਮੈਂ ਨਹੀਂ ਕਹਿਣਾ, ਮੈਂ ਨਹੀਂ ਕਹਿਣਾ ਭੈਣ।
ਕਹੋ ਭੈਣ, ਕਹੋ ਭੈਣ, ਸਾਲੇ ਕਹੋ ਭੈਣ।
ਵੇ ਚੰਦਰਿਆ, ਵੇ ਚੰਦਰਿਆ, ਕਿਉਂ ਹੱਡ ਤੁੜਵਾਈ ਜਾਂਦਾ? ਕਹਿ ਦੇ ਭੈਣ।
ਕਹਿ ਤਾਂ ਦਿਆਂ ਜਤਿੰਦਰੇ, ਪਰ ਮਨ ਦੀ ਮੈਲ ਨਹੀਂ ਜਾਂਦੀ। ਆ ਬਾਈ ਜੀ, ਘਰ ਵਾਲੀ ਭੱਜ ਗਈ।
ਘਰ ਵਾਲੀ ਭੱਜ ਗਈ। ਹੈਲੋ ਹੈਲੋ ਨੀਲਮ, ਤੂੰ ਘਰ ਹੀ ਆ?
ਓਹੋ, ਤੁਹਾਡੀ ਘਰ ਵਾਲੀ ਨਹੀਂ, ਮੇਰੇ ਵਾਲੀ।
Thank God, ਡਰਾ ਦਿੱਤਾ ਸੀ ਯਾਰ।
ਆ ਮਾਫ ਕਰਨਾ, ਆ ਦੂਰਦਰਸ਼ਨ ਵਾਲੇ ਤੁਸੀਂ ਹੀ ਹੋ?
ਪਹਿਲਾਂ ਹੁੰਦੇ ਸੀ ਜਦੋਂ ਫੰਨੇ ਖਾਨ ਨੂੰ ਵੀ ਗੇਟ ਦੇ ਬਾਹਰ ਖੜਾ ਕਰ ਦਿੰਦੇ ਸੀ ਤੇ ਆਪਣੀ ਮਰਜ਼ੀ ਨਾਲ ਦੂਰੋਂ ਦੂਰੋਂ ਦਰਸ਼ਨ ਦਿੰਦੇ ਸੀ। ਹੁਣ ਜਦੋਂ ਦੇ ਨਵੇਂ ਟੀਵੀ ਚੈਨਲ ਚੱਲ ਪਏ ਨਾ, ਤੇਰੇ ਵਰਗੇ ਨੂੰ ਵੀ ਨੇੜਿਓਂ ਦਰਸ਼ਨ ਦੇਣੇ ਪੈਂਦੇ ਆ। ਤੂੰ ਕੰਮ ਦੱਸ।
ਆ ਟੈਲੀਵਿਜ਼ਨ 'ਚ ਲੌਸਮੈਂਟ ਜੀ ਕਰਾਉਣੀ ਆ।
ਅਨਾਉਂਸਮੈਂਟ? ਕਾਹਦੀ ਅਨਾਉਂਸਮੈਂਟ?
ਆ ਮੇਰੀ ਘਰ ਵਾਲੀ ਅਤਰੋਂ ਭੱਜ ਗਈ।
ਘਰ ਵਾਲੀ ਭੱਜ ਗਈ।
ਭਾਈ ਸਾਹਿਬ, ਮਾਫ ਕਰਨਾ, ਅਸੀਂ ਦੂਰਦਰਸ਼ਨ ਤੇ ਭੱਜਣ ਬਾਰੇ ਇਨਫੋਰਮੇਸ਼ਨ ਨਹੀਂ ਦਿੰਦੇ, ਗਵਾਚਣ ਬਾਰੇ ਦਿੰਦੇ ਆ।
ਬਾਈ ਜੀ, ਗੱਲ ਇਹ ਹੈ, ਤੁਸੀਂ ਮੇਰੇ ਕਹਿਣ ਦਾ ਮਤਲਬ ਨਹੀਂ ਸਮਝੇ, ਉਹਨੂੰ ਤੁਸੀਂ ਗੁਆਚੀਏ ਸਮਝੋ।
FIR ਦਰਜ ਕਰਾਈ ਆ?
ਕੀ ਆਖਿਆ?
ਮੇਰਾ ਮਤਲਬ ਪੁਲਿਸ ਰਿਪੋਰਟ ਕਰਾਈ ਆ?
ਬਾਈ ਜੀ, ਪੁਲਿਸ ਨੂੰ ਨਹੀਂ ਵਿੱਚ ਲੈ ਕੇ ਆਉਣਾ, ਤੁਸੀਂ ਬਸ ਸਿੱਧੀ ਅਨਾਉਂਸਮੈਂਟ ਕਰ ਦਿਓ।
ਸਿੱਧੀ ਅਨਾਉਂਸਮੈਂਟ ਕਰ ਦਿਓ। ਇੱਥੇ ਖਾੜਾ ਲੱਗਾ ਹੋਇਆ ਫਿਰ ਰੁਪਈਆ ਦਿਓ ਤੇ ਸਿੱਧੀ ਅਨਾਉਂਸਮੈਂਟ ਕਰਾਓ, ਕੋਈ ਕਾਇਦਾ ਵੀ ਹੁੰਦਾ।
ਅੱਛਾ, ਇਹਦਾ ਮਤਲਬ ਅੱਜ ਕੱਲ੍ਹ ਸਿੱਧੇ ਪੈਸੇ ਨਹੀਂ ਫੜਦੇ। ਆ ਕਾਇਦਾ ਇੱਧਰ ਫੜਾ ਦਿਓ, ਉਹਦੇ ਵਿੱਚ ਧਰ ਦਿੰਦੇ ਆ।
ਉਹ ਬਕਵਾਸ ਨਾ ਕਰੋ, ਜੇ ਅਨਾਉਂਸਮੈਂਟ ਕਰਾਉਣੀ ਆ ਤਾਂ ਕੁਝ ਫਾਰਮੈਲਿਟੀਜ਼ ਕਰਨੀਆਂ ਪੈਣੀਆਂ।
ਐ ਕੀ ਕਰਨੀਆਂ ਪੈਣੀਆਂ?
ਕੁਝ ਫਾਰਮੈਲਿਟੀਜ਼ ਕੰਪਲੀਟ ਕਰਨੀਆਂ ਪੈਣੀਆਂ।
ਕਿਹੜੀਆਂ ਕਿਹੜੀਆਂ?
ਪਹਿਲਾਂ ਜਾ ਕੇ ਪੁਲਿਸ ਕੋਲ FIR ਦਰਜ ਕਰਾਓ, ਫਿਰ ਸਾਡੇ ਕੋਲ ਗਵਾਚੇ ਸੂਚਨਾ ਵਾਲੇ ਫਾਰਮ ਲੈ ਕੇ ਇਹਨਾਂ ਨੂੰ ਭਰ ਕੇ ਆਪਣੇ ਇਲਾਕੇ ਦੇ SDM ਤੋਂ ਤਸਦੀਕ ਕਰਾਓ ਫੋਟੋ ਸਮੇਤ, ਤੇ ਫਿਰ ਸਾਡੇ ਕੋਲ ਆਓ।
ਅੱਛਾ। ਹੂੰ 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 ਵਾਹ ਬਾਈ ਵਾਹ, ਇੰਨੇ ਨੂੰ ਚਾਹੇ ਅਗਲੀ ਬਾਰਡਰ ਕ੍ਰਾਸ ਕਰ ਜਾਵੇ।
ਇਹ ਮੇਰੀ ਪ੍ਰੋਬਲਮ ਨਹੀਂ।
ਬਾਈ ਜੀ, ਗੱਲ ਇਹ ਆ ਵੀ ਮੈਂ ਫਾਰਮ ਵੀ ਲੈ ਜਾਂਦਾ, ਭਰ ਵੀ ਲੈਂਦਾ, SDM ਸਾਹਿਬ ਤੋਂ ਤਸਦੀਕ ਵੀ ਕਰਾ ਲੈਂਦਾ, ਫੋਟੋ ਵੀ ਟੈਸਟ ਕਰਾ ਲੈਂਦਾ, ਪਰ ਮਿਹਨਤ ਵਾਲਾ ਹੀ ਕੰਮ ਆ ਮੇਰੇ ਵੀਰ, ਮੈਂ ਪੁਲਿਸ ਵਿੱਚ ਰਿਪੋਰਟ ਦਰਜ ਨਹੀਂ ਕਰਾਉਣੀ।
ਹੂੰ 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 ਪਰ ਭਾਈ ਸਾਹਿਬ, ਪਾਣੀ ਪੁਲਾਂ ਦੇ ਹੇਠ ਦੀ ਲੰਘਣਾ, ਜੇ ਸੂਚਨਾ ਦਰਜ ਕਰਾਉਣੀ ਆ ਤਾਂ ਪੁਲਿਸ ਕੋਲ ਜਾਣਾ ਹੀ ਪੈਣਾ।
ਬਾਈ ਜੀ, ਜੇ ਪੁਲਿਸ ਵਿੱਚ ਰਿਪੋਰਟ ਦਰਜ ਕੀਤੇ ਬਿਨਾਂ ਨਹੀਂ ਸਰਨਾ, ਫਿਰ ਤੁਸੀਂ ਅਨਾਉਂਸਮੈਂਟ ਕਰਨ ਨੂੰ ਰਹਿਣ ਹੀ ਦਿਓ। ਜੇ ਮੇਰੀ ਕਿਸਮਤ 'ਚ ਹੋਊ ਆਪੇ ਘਰੇ ਮੁੜਿਓ। ਅੱਛਾ, ਮੈਂ ਚੱਲਦਾ।
ਇੱਕ ਮਿੰਟ ਭਾਈ ਸਾਹਿਬ ਜਰਾ, ਇੱਕ ਮਿੰਟ, ਇੱਕ ਮਿੰਟ ਪਲੀਜ਼।
ਹੁਣ ਕੀ ਹੋ ਗਿਆ?
ਤੁਸੀਂ ਪੁਲਿਸ ਕੋਲ ਜਾਣ ਤੋਂ ਇੰਨਾ ਘਬਰਾਉਂਦੇ ਕਿਉਂ ਆ? ਕੋਈ ਖਾਸਾ ਹੀ ਮਾੜਾ ਤਜਰਬਾ ਲੱਗਦਾ ਪੁਲਿਸ ਪ੍ਰਤੀ।
ਮਾੜਾ ਜਿਹਾ ਮਾੜਾ, ਇਹ ਤਾਂ ਜਿਹਦੇ ਨਾਲ ਬੀਤੀ ਹੁੰਦੀ ਆ ਉਹਨੂੰ ਪੁੱਛ ਕੇ ਜਾਣੀ ਹੈ।
ਕਿਉਂ, ਕੀ ਗੱਲ ਹੋ ਗਈ ਸੀ?
ਹੋਣਾ ਕੀ ਸੀ, ਅਤਰੋਂ ਪਿਛਲੇ ਸਾਲ ਵੀ ਭੱਜ ਗਈ ਸੀ। ਉਦੋਂ ਸਭ ਤੋਂ ਪਹਿਲਾਂ ਮੈਂ ਪੁਲਿਸ ਵਿੱਚ ਰਿਪੋਰਟ ਦਰਜ ਕਰਾਈ ਸੀ।
ਫਿਰ ਪੁਲਿਸ ਨੇ ਲੱਭੀ ਨਹੀਂ?
ਆਸ਼ਕੇ ਜਾਈਏ ਸਾਡੀ ਪੁਲਿਸ ਦੇ, ਚੌਥੇ ਦਿਨ ਹੀ ਬਰਾਮਦ ਕਰ ਲਈ ਸੀ।
ਫਿਰ ਨਿੰਦਾ ਕਿਉਂ ਪੁਲਿਸ ਨੂੰ?
ਨਿੰਦਾ ਨਾ ਤਾਂ ਹੋਰ ਕੀ ਕਰਾਂ, ਮੈਨੂੰ 20 ਦਿਨਾਂ ਬਾਅਦ ਮੋੜੀ ਸੀ। ਆ ਬਾਈ ਜੀ, ਘਰ ਵਾਲੀ ਭੱਜ ਗਈ।
ਘਰ ਵਾਲੀ ਭੱਜ ਗਈ? ਹੈਲੋ ਹੈਲੋ ਨੀਲਮ, ਤੂੰ ਘਰ ਹੀ ਆ?
ਓਹੋ, ਤੁਹਾਡੀ ਘਰ ਵਾਲੀ ਨਹੀਂ, ਮੇਰੇ ਵਾਲੀ।
Thank God, ਡਰਾ ਦਿੱਤਾ ਸੀ ਯਾਰ।
ਆ ਮਾਫ ਕਰਨਾ, ਆ ਦੂਰਦਰਸ਼ਨ ਵਾਲੇ ਤੁਸੀਂ ਹੀ ਹੋ?
ਪਹਿਲਾਂ ਹੁੰਦੇ ਸੀ ਜਦੋਂ ਫੰਨੇ ਖਾਨ ਨੂੰ ਵੀ ਗੇਟ ਦੇ ਬਾਹਰ ਖੜਾ ਕਰ ਦਿੰਦੇ ਸੀ ਤੇ ਆਪਣੀ ਮਰਜ਼ੀ ਨਾਲ ਦੂਰੋਂ ਦੂਰੋਂ ਦਰਸ਼ਨ ਦਿੰਦੇ ਸੀ। ਹੁਣ ਜਦੋਂ ਦੇ ਨਵੇਂ ਟੀਵੀ ਚੈਨਲ ਚੱਲ ਪਏ ਨਾ, ਤੇਰੇ ਵਰਗੇ ਨੂੰ ਵੀ ਨੇੜਿਓਂ ਦਰਸ਼ਨ ਦੇਣੇ ਪੈਂਦੇ ਆ। ਤੂੰ ਕੰਮ ਦੱਸ।
ਆ ਟੈਲੀਵਿਜ਼ਨ 'ਚ ਲੌਸਮੈਂਟ ਜੀ ਕਰਾਉਣੀ ਆ।
ਅਨਾਉਂਸਮੈਂਟ? ਕਾਹਦੀ ਅਨਾਉਂਸਮੈਂਟ?
ਆ ਮੇਰੀ ਘਰ ਵਾਲੀ ਅਤਰੋਂ ਭੱਜ ਗਈ।
ਘਰ ਵਾਲੀ ਭੱਜ ਗਈ? ਭਾਈ ਸਾਹਿਬ, ਮਾਫ ਕਰਨਾ, ਅਸੀਂ ਦੂਰਦਰਸ਼ਨ ਤੇ ਭੱਜਣ ਬਾਰੇ ਇਨਫੋਰਮੇਸ਼ਨ ਨਹੀਂ ਦਿੰਦੇ, ਗਵਾਚਣ ਬਾਰੇ ਦਿੰਦੇ ਆ।
ਬਾਈ ਜੀ, ਗੱਲ ਇਹ ਹੈ, ਤੁਸੀਂ ਮੇਰੇ ਕਹਿਣ ਦਾ ਮਤਲਬ ਨਹੀਂ ਸਮਝੇ, ਉਹਨੂੰ ਤੁਸੀਂ ਗੁਆਚੀਏ ਸਮਝੋ।
FIR ਦਰਜ ਕਰਾਈ ਆ?
ਕੀ ਆਖਿਆ?
ਮੇਰਾ ਮਤਲਬ ਪੁਲਿਸ ਰਿਪੋਰਟ ਕਰਾਈ ਆ?
ਆ ਬਾਈ ਜੀ, ਪੁਲਿਸ ਨੂੰ ਨਹੀਂ ਵਿੱਚ ਲੈ ਕੇ ਆਉਣਾ, ਤੁਸੀਂ ਬਸ ਸਿੱਧੀ ਅਨਾਉਂਸਮੈਂਟ ਕਰ ਦਿਓ।
ਸਿੱਧੀ ਅਨਾਉਂਸਮੈਂਟ ਕਰ ਦਿਓ। ਇੱਥੇ ਖਾੜਾ ਲੱਗਾ ਹੋਇਆ ਫਿਰ ਰੁਪਈਆ ਦਿਓ ਤੇ ਸਿੱਧੀ ਅਨਾਉਂਸਮੈਂਟ ਕਰਾਓ, ਕੋਈ ਕਾਇਦਾ ਵੀ ਹੁੰਦਾ।
ਅੱਛਾ, ਇਹਦਾ ਮਤਲਬ ਅੱਜ ਕੱਲ੍ਹ ਸਿੱਧੇ ਪੈਸੇ ਨਹੀਂ ਫੜਦੇ। ਆ ਕਾਇਦਾ ਇੱਧਰ ਫੜਾ ਦਿਓ, ਉਹਦੇ ਵਿੱਚ ਧਰ ਦਿੰਦੇ ਆ।
ਉਹ ਬਕਵਾਸ ਨਾ ਕਰੋ, ਜੇ ਅਨਾਉਂਸਮੈਂਟ ਕਰਾਉਣੀ ਆ ਤਾਂ ਕੁਝ ਫਾਰਮੈਲਿਟੀਜ਼ ਕਰਨੀਆਂ ਪੈਣੀਆਂ।
ਐ ਕੀ ਕਰਨੀਆਂ ਪੈਣੀਆਂ?
ਕੁਝ ਫਾਰਮੈਲਿਟੀਜ਼ ਕੰਪਲੀਟ ਕਰਨੀਆਂ ਪੈਣੀਆਂ।
ਕਿਹੜੀਆਂ ਕਿਹੜੀਆਂ?
ਪਹਿਲਾਂ ਜਾ ਕੇ ਪੁਲਿਸ ਕੋਲ FIR ਦਰਜ ਕਰਾਓ, ਫਿਰ ਸਾਡੇ ਕੋਲ ਗਵਾਚੇ ਸੂਚਨਾ ਵਾਲੇ ਫਾਰਮ ਲੈ ਕੇ ਇਹਨਾਂ ਨੂੰ ਭਰ ਕੇ ਆਪਣੇ ਇਲਾਕੇ ਦੇ SDM ਤੋਂ ਤਸਦੀਕ ਕਰਾਓ ਫੋਟੋ ਸਮੇਤ, ਤੇ ਫਿਰ ਸਾਡੇ ਕੋਲ ਆਓ।
ਅੱਛਾ। ਹੂੰ ਹੂੰ ਹੂੰ। ਵਾਹ ਬਾਈ ਵਾਹ, ਇੰਨੇ ਨੂੰ ਚਾਹੇ ਅਗਲੀ ਬਾਰਡਰ ਕ੍ਰਾਸ ਕਰ ਜਾਵੇ।
ਇਹ ਮੇਰੀ ਪ੍ਰੋਬਲਮ ਨਹੀਂ।
ਬਾਈ ਜੀ, ਗੱਲ ਇਹ ਆ ਵੀ ਮੈਂ ਫਾਰਮ ਵੀ ਲੈ ਜਾਂਦਾ, ਭਰ ਵੀ ਲੈਂਦਾ, SDM ਸਾਹਿਬ ਤੋਂ ਤਸਦੀਕ ਵੀ ਕਰਾ ਲੈਂਦਾ, ਫੋਟੋ ਵੀ ਟੈਸਟ ਕਰਾ ਲੈਂਦਾ, ਪਰ ਮਿਹਨਤ ਵਾਲੇ।
ਹੂੰ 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 ਹੂੰ।
Sir, can I help you? ਕੋਈ ਮਦਦ ਕਰ ਸਕਦਾ ਸਰ?
ਹਾਂ, ਮੇਰਾ ਤਸਮਾ ਬਹੁਤ ਦੇਰ ਤੋਂ ਖੁੱਲ੍ਹਾ ਸੀ, ਪਲੀਜ਼ ਜ਼ਰਾ ਬੰਨ੍ਹ ਦਿਓ ਅਗਰ ਤੇ।
ਇਹ ਬੂਟਾਂ ਦੀ ਦੁਕਾਨ ਨਹੀਂ ਸਰ, ਇਹ ਤਾਂ ਕਿਤਾਬਾਂ ਦੀ ਦੁਕਾਨ ਆ, ਔਰ ਵੈਸੇ ਵੀ ਮੈਂ ਤਾਂ ਓਨਰ ਹਾਂ।
ਆਓ, ਅੱਛਾ, ਫਿਰ ਤੁਸੀਂ ਮੈਨੂੰ ਕੋਈ ਲੇਟੈਸਟ ਫੈਸ਼ਨ ਦੀ ਕੋਈ ਕਿਤਾਬ ਦਿਖਾਓ।
ਇਹ ਸਰ ਫੈਸ਼ਨ ਦੀ ਹੈ ਸਰ, ਇਟਲੀ ਦੀ ਬੁੱਕ ਹੈ ਜੀ, ਲੇਟੈਸਟ।
ਮੈਂ ਦੇਖ ਲਈ ਹੈ, ਜੇਬਾਂ ਦੇਖੋ ਪੁਰਾਣੇ ਸਟਾਈਲ ਦੀਆਂ ਲੱਗੀਆਂ। This is not latest.
ਇਹ ਸਰ, ਇਹ ਦੇਖੀ ਤੁਸੀਂ ਸਰ, French book ਹੈ ਜੀ ਇਹ, ਬਿਲਕੁਲ ਇਹ ਦੇਖੋ।
ਅੱਛਾ, ਫਰਾਂਸ ਤੋਂ ਆਈ ਹੈ। ਆਹ, that's better. ਇਹਦੇ ਅੰਦਰ ਵੀ ਜੇਬ ਹੁੰਦੀ ਹੈ?
ਜੇਬ ਦੇ ਅੰਦਰ ਮੈਨੂੰ ਫ੍ਰੈਂਚ ਨਹੀਂ ਆਉਂਦੀ ਵੈਸੇ, ਸਾਰੀ ਡਿਟੇਲ ਲਿਖੀ ਹੈ, ਦੇਖੋ।
Don't worry, ਮੈਂ ਦੇਖਾਂਗਾ, ਮੈਂ ਆਪੇ ਦੇਖ ਲਾਂਗਾ, ਕੰਮ ਹੀ ਇਹੀ ਹੈ।
ਮੇਰੇ ਖਿਆਲ ਤੁਸੀਂ ਟੇਲਰ ਹੋ, ਹੈ ਨਾ ਜੀ?
ਰਬਿਸ਼।
ਬਹੁਤ ਵੱਡੇ ਫੈਸ਼ਨ ਡਿਜ਼ਾਈਨਰ ਹੈ।
ਨਹੀਂ ਨਹੀਂ, ਫੈਸ਼ਨ ਡਿਜ਼ਾਈਨਰ।
ਇਹ ਵੀ ਛੋਟਾ ਕੰਮ ਹੈ।
ਹਾਂ,
ਮਿਲ ਹੈ ਤੁਹਾਡੀ ਮੇਰੇ ਰੈਡੀਮੇਡ ਗਾਰਮੈਂਟਸ।
ਨਹੀਂ ਬਈ ਨਹੀਂ, ਮਿਲ ਹੈ।
ਵੈਸੇ ਅਮੀਰ ਆਦਮੀ ਹੋ, ਸ਼ੌਕ ਹੈ ਤੁਹਾਡਾ ਕੱਪੜਿਆਂ ਦਾ, ਤਾਂ ਹੀ ਦੇਖ ਰਹੇ ਹੋ।
ਉਹ ਬਈ ਮੇਰਾ ਆਪਣਾ ਨਾਮ ਵਿਵੇਕ ਸ਼ੌਕ ਹੈ, ਮੈਨੂੰ ਕਾਹਦਾ ਸ਼ੌਕ ਹੋਏਗਾ?
ਤੇ ਫਿਰ ਤੁਸੀਂ ਇੰਨੀਆਂ ਕਿਤਾਬਾਂ ਰੋਜ਼ ਦੇਖਦੇ ਹੋ, ਲਿਜਾਂਦੇ ਹੋ, ਕੀ ਬਿਜ਼ਨਸ ਕੀ ਹੈ ਆਪਣਾ?
ਮੈਂ ਐਕਚੁਅਲੀ ਜੇਬ ਕਤਰਾ ਹੈਗਾ, ਮੈਂ ਦੇਖਦਾ ਰਹਿੰਦਾ ਲੇਟੈਸਟ ਜੇਬਾਂ ਕਿੱਥੇ ਲੱਗੀਆਂ ਨੇ।
ਮੇਰੀ ਜੇਬ, ਪਰਸ।
ਓਮ ਨਮੋ ਜਹਾਜ਼, ਜੈ ਕੈਨੇਡਾ, ਜੈ ਅਮਰੀਕਾ, ਜੈ ਇੰਗਲੈਂਡ, ਜੈ ਅੰਬੈਸੀ। ਓਮ ਨਮੋ ਜਹਾਜ਼, ਓਮ ਨਮੋ ਜਹਾਜ਼, ਓਮ ਨਮੋ ਜਹਾਜ਼, ਓਮ ਨਮੋ ਜਹਾਜ਼।
ਆ ਕੀ ਜਹਾਜ਼ ਤੇ ਜਲੇਬੀਆਂ ਕੱਢੀ ਜਾਂਦੇ ਹੋ? ਫਲਾਈਟ ਦਾ ਟਾਈਮ ਹੋ ਗਿਆ।
ਜੇ ਰੱਬ ਨੇ ਦਿਮਾਗ ਨਾਲ ਦੀ ਚੀਜ਼ ਨਹੀਂ ਨਾ ਦਿੱਤੀ ਤੇ ਚੁੱਪ ਕਰਕੇ ਵੇਖੀ ਜਾਇਆ ਕਰ। ਦੀਦਾ ਨਹੀਂ ਜਹਾਜ਼ ਦੀ ਪੂਜਾ ਕਰਨ ਡਏ ਆ। ਅੱਜ ਕੱਲ੍ਹ ਜਹਾਜ਼ ਦਾ ਸਫ਼ਰ ਕਿੰਨਾ ਰਿਸਕੀ ਆ।
ਅੱਛਾ ਅੱਛਾ, ਮੈਨੂੰ ਜਹਾਜ਼ ਬਾਰੇ ਦੱਸ ਰਿਹਾ ਹੈ?
ਨਾ ਤੂੰ ਤਾਂ ਜੰਮੀ ਜਹਾਜ਼ ਵਿੱਚ ਐ, ਪਿਓ ਨੇ ਕਦੀ ਗੱਡੇ ਚੜ੍ਹ ਕੇ ਨਹੀਂ ਵੇਖਿਆ ਤੇ ਜਹਾਜ਼ ਦੀਆਂ ਗੱਲਾਂ ਕਰਦੀ ਐ।
ਖਬਰਦਾਰ ਜੇ ਮੇਰੇ ਪਿਓ ਤੇ ਗਿਆ।
ਨਾ ਪਿਓ ਤੇਰਾ ਵੀਜ਼ਾ ਹੋ ਗਿਆ ਜਿਹਤੇ ਚੜ੍ਹ ਕੇ ਜਾਣਾ ਹੈ।
ਵੀਜ਼ੇ ਤੋਂ ਘੱਟ ਵੀ ਨਹੀਂ, ਉਹਨਾਂ ਦੇ ਸਹਾਰੇ ਹੀ ਹੈ ਜਿਹੜਾ ਬਾਹਰ ਚੱਲਿਆ। ਤੇਰੇ ਖਾਨਦਾਨ ਚੋਂ ਤਾਂ ਕੋਈ ਦਿੱਲੀ ਨਹੀਂ ਸੀ ਟੱਪਿਆ। ਸ਼ੁਕਰ ਕਰ ਮੇਰੇ ਮਾਪਿਓ ਜੇ ਤੈਨੂੰ ਬਾਹਰ ਬੁਲਾ ਰਹੇ ਨੇ।
ਬਾਹਰ ਬੁਲਾ ਰਹੇ, ਮੁਫਤ ਨਹੀਂ ਬੁਲਾ ਰਹੇ, ਗੱਡਾ ਰੁਪਈਆ ਦਿੱਤਾ, ਗੱਡਾ ਪੂਰਾ ਪੂਰਾ ਕੁੱਲਾ ਵੇਚਿਆ ਸਾਲਿਆਂ ਨੇ, ਭੈਣ ਦੇ ਪੈਸੇ ਵੀ ਲੈ ਲਏ ਆ। ਅਸੀਂ ਏਜੰਟ ਹੁੰਨੇ ਆ, ਅੱਧਾ ਪੰਜਾਬ ਖਾ ਗਿਆ ਸਾਲਿਆ, ਜੀਜੇ ਨੂੰ ਨਹੀਂ ਬਖਸ਼ਿਆ।
ਆਹ ਜੀਜੇ ਦੀ ਸ਼ਕਲ ਤਾਂ ਦੇਖੋ। ਸ਼ੁਕਰ ਕਰ ਮੇਰੇ ਭਰਾਵਾਂ ਨੇ ਜੋ ਤੈਨੂੰ ਮੇਰੇ ਵਰਗੀ ਕੁੜੀ ਜੋ ਦਿੱਤੀ।
ਵੇਖ ਕੁੜੀ 60 ਨੂੰ ਟੱਪ ਗਈ, ਹਾਲੀ ਕੁੜੀ ਆ, ਦਿਖਾਈ ਹੋਰ ਤੇ ਵਿਆਹੀ ਹੋਰ।
ਤੇ ਤੇਰੇ ਲੱਗਦੇ ਨੇ ਕਿਹੜੀ ਚੰਗੀ ਕੀਤੀ ਹੈ? ਕਹਿੰਦੇ ਨੇ ਮੁੰਡੇ ਦਾ ਕਲੀਨਿਕ ਹੈ, ਡੈਂਟਿਸਟ ਹੈ, ਅੱਧੀ ਜੰਜ ਬੋੜੀ ਆਈ ਸੀ।
ਤੇ ਜੰਜ ਪੋੜੀ ਤੁਹਾਂ ਕਿਹੜੇ ਕੁੱਕੜ ਪਾਤੇ ਅੱਗੋਂ ਆਲੂ ਪਾਏ ਤਰੀ ਵਾਲੇ? ਅਖੇ ਜੰਜ ਬਾਤ ਦਾ ਜ਼ਿਆਦਾ ਆ, ਇੱਕੇ ਥਾਲੀ 'ਚ ਪੰਜ ਪੰਜ ਹੋ ਜਾਓ। ਆਲੀ ਪਹਿਲੀ ਬੁਰਕੀ ਭੰਨੀ, ਪੁਲਿਸ ਪੈ ਗਈ। ਓਏ ਸਾਲਿਓ, ਰੋਟੀ ਖਾਣ ਦੇ ਜੂਆ ਖੇਡਣ ਡਏ ਹੋ?
ਪੁਲਿਸ ਫੜ ਕੇ ਲੈ ਗਈ ਤੇਰੀ ਔਕਾਤ ਨੂੰ। ਕਹਿੰਦੇ ਨੇ ਕਾਕਾ ਜੀ ਨੂੰ ਫਰਿੱਜ ਚਾਹੀਦਾ ਹੈ, ਕਾਰ ਚਾਹੀਦੀ ਹੈ, ਰੰਗ ਦਾ ਟੀਵੀ ਚਾਹੀਦਾ ਹੈ। ਆਪਣੇ ਘਰ ਭਾਵੇਂ ਭੰਗ ਪੁੱਜਦੀ ਹੋਵੇ।
ਸਾਡੇ ਭੰਗ ਤੁਹਾਡੇ ਭੰਗ ਵੀ ਨਹੀਂ ਗਈ। ਬੂਹੇ ਬੋਰੀਆਂ ਦੇ ਚਿਟਕੜੀਆਂ ਲੀਰਾਂ ਦੇ ਲਾ ਕੇ ਬੈਠੇ ਆ, ਵੱਡੇ ਆਏ ਸ਼ਿਕਲੀ ਗਾਲ।
ਜੇ ਇੰਨਾ ਦੁਖੀ ਹੈ ਤਾਂ ਫਿਰ ਦੇ ਦੇ ਮੈਨੂੰ ਤਲਾਕ।
ਅੱਛਾ, ਤੂੰ ਤੇ ਚਾਹੁੰਦੀ ਆ ਕਿ ਮੈਂ ਕਿੱਲਾ ਵੇਖ ਕੇ ਤੈਨੂੰ ਤਲਾਕ ਦੇ ਦੇਵਾਂ, ਤੇ ਤੂੰ ਕਿਸੇ ਹੋਰ ਕੋਲ ਲੱਖ ਲੈ ਕੇ ਮੇਰੀ ਟਿਕਟ ਤੇ ਉਹਨੂੰ ਬਾਹਰ ਭੇਜ ਦੇ। ਆ ਗਈ ਨਾ ਔਕਾਤ ਆਪਣੀ ਦੇ।
ਤੇ ਮੈਂ ਵੀ ਤੇਰੀ ਔਕਾਤ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ।
ਕੀ ਜਾਣਦੀ ਤੂੰ?
ਵੱਡਾ ਆ ਮਹਾਰਾਜਾ ਪਟਿਆਲੇ ਦਾ, ਮੇਰਾ ਮੂੰਹ ਨਾ ਖੁਲਵਾਈ।
ਮੈਂ ਉੱਠ ਮੈਂ ਚਪੇੜ ਲਈ ਤੇਰੇ ਮੂੰਹ ਤੇ। ਓਏ ਕਿਹੜਾ ਹੈ? ਸਾਲਾ ਖੁੱਲ ਕੇ ਲੜ ਵੀ ਨਹੀਂ ਦਿੱਤਾ।
Roll VTR, roll audio, action.
ਹਾਂ ਚਲੋ।
ਸਾਡੇ ਤੇ ਹੈਰਾਨ ਆ ਭਾਈਆ, ਮਿੱਟੀ ਚੱਕੀ ਨਹੀਂ ਜਾਂਦੀ, ਐਕਟਰ ਬਣਨ ਨੂੰ ਫਿਰਦੇ ਆ। ਜੇ ਆਏ ਤੁਸੀਂ ਬਾਰ-ਬਾਰ ਕੱਟ ਕਰਾਈ ਗਏ ਨਾ, ਫਿਰ ਹੋ ਗਿਆ ਗੀਤ ਪੂਰਾ। ਹਾਂ ਬਾਈ, VTR ready, audio ready? ਹਾਂਜੀ
ਭਾਈ ਸਾਹਿਬ, ਇੱਕ ਮਿੰਟ ਜਰਾ, ਗੱਲ ਕਰਨੀ ਬੜੀ ਜ਼ਰੂਰੀ।
ਯਾਰ, ਤੁਸੀਂ ਬਾਹਰ ਚਲੋ, ਮੈਂ ਕਰਦਾ ਤੁਹਾਡੇ ਨਾਲ।
ਆ ਜਾਓ, ਆ ਜਾਓ।
ਹਾਂਜੀ, ਪੀਸ ਨਾਲ ਲੈ ਲਓ। ਰੈਡੀ? ਇੱਧਰ ਕਰ ਲਓ ਕਾਂ, ਜਿਹੜੀ ਗੱਲ ਕਰਨੀ ਆ। ਉਧਰ ਕੰਮ ਹੋ ਰਿਹਾ ਸੀਗਾ। ਹਾਂ,
ਭਾਈ ਸਾਹਿਬ, ਮਾਫ ਕਰਨਾ,
ਠੀਕ ਹੈ, ਠੀਕ ਹੈ, ਕਰਤਾ।
ਮੈਂ ਤਾਂ ਸਿਰਫ ਇੰਨੀ ਗੱਲ ਪੁੱਛਣੀ ਸੀ ਵੀ ਇਹ ਕੋਈ ਸ਼ੂਟਿੰਗ ਚੱਲ ਰਹੀ ਹੈ?
ਆਹੋ,
ਕਿਹੜੀ ਫਿਲਮ ਦੀ?
ਤੁਸੀਂ ਕੀ ਲੈਣਾ?
ਕੀ ਮਤਲਬ?
ਫਿਲਮ ਦਾ ਨਾਂ?
ਅੱਛਾ, ਤੁਸੀਂ ਕੀ ਲੈਣਾ ਫਿਲਮ ਦਾ ਨਾਮ ਆ। ਵੈਸੇ ਭਾਈ ਸਾਹਿਬ, ਮੈਂ 2 ਮਹੀਨੇ ਤੋਂ ਉੱਥੇ ਲੰਘਦਾ ਤੇ ਮੈਂ ਰੋਜ਼ ਸ਼ੂਟਿੰਗ ਵੇਖਦਾ ਤੇ ਮੈਨੂੰ ਪਤਾ ਕਿ ਬੰਬਈ ਜਿਹੜੀ ਫਿਲਮਾਂ ਬਣਦੀਆਂ, ਬੜੇ ਹਿੱਟ ਪ੍ਰੋਡਿਊਸਰ ਡਾਇਰੈਕਟਰ ਬੈਠੇ ਆ, ਉਹ ਇੱਕ ਫਿਲਮ ਦੇ ਗੀਤ ਨੂੰ ਨਾ ਵੱਧ ਤੋਂ ਵੱਧ 8 ਦਿਨ 10 ਦਿਨ ਲਾਉਂਦੇ ਆ, ਤੇ ਤੁਸੀਂ 2 ਮਹੀਨੇ ਇੱਕੋ ਗੀਤ ਨੂੰ ਸ਼ੂਟਿੰਗ ਕਰੀ ਜਾ ਰਹੇ ਹੋ, ਇਹ ਕਿਉਂ?
ਹੂੰ ਹੂੰ ਅਸੀਂ ਤਾਂ ਅਸਲ ਹਾਈ ਕੁਆਲਿਟੀ ਬਣਾ ਰਹੇ ਹਾਂ ਨਾ।
High quality. Quality ਮੈਂ ਤੁਹਾਡੀ ਬਾਹਰ ਖੜਾ ਵੇਖ ਰਿਹਾ ਸੀ। ਆ ਦੇਖਿਆ ਸੀ ਧਿਆਨ ਨਾਲ, ਤੁਹਾਡੇ ਗੀਤ ਦੇ ਬੋਲ ਕਿੱਧਰੋਂ ਆ ਰਹੇ ਸੀ ਤੇ ਤੁਹਾਡੇ ਕਲਾਕਾਰ ਦੇ ਬੋਲ ਕਿੱਧਰ ਨੂੰ ਹਿੱਲ ਰਹੇ ਸੀ।
ਓਏ ਭਾਈ ਸਾਹਿਬ, ਸਾਡੇ ਕਲਾਕਾਰਾਂ ਦੇ ਤੁਸੀਂ ਬੁੱਲ ਹਿਲਦੇ ਨਾ ਦੇਖੋ, ਓਏ ਤੁਸੀਂ ਇੱਟਾਂ ਹਿਲਦੀਆਂ ਦੇਖੋ, ਤੁਸੀਂ ਤਗਾਰੀਆਂ ਹਿਲਦੀਆਂ ਦੇਖੋ, ਤੁਸੀਂ ਲੱਕੜਾਂ ਹਿਲਦੀਆਂ ਦੇਖੋ, ਮਤਲਬ ਕਿਸ ਫੁਰਤੀ ਨਾਲ ਸਮਾਨ ਜ਼ਮੀਨ ਤੋਂ ਲੈ ਕੇ ਮਿਸਤਰੀ ਤੱਕ ਜਾ ਰਿਹਾ, ਤੁਸੀਂ ਇਹ ਦੇਖੋ।
ਹੂੰ ਅੱਛਾ, ਹੂੰ ਅੱਛਾ,
ਬਸ ਇਹੀ ਸਾਡੀ ਫਿਲਮ ਦੀ ਬਿਊਟੀ ਹੈ,
ਕੀ ਮਤਲਬ?
ਮੇਰਾ ਮਤਲਬ ਕੁਆਲਿਟੀ ਹੈ।
Beauty quality. ਤੇ ਦੱਸੋ, ਇਹ ਹੋਰ ਕਿੰਨਾ ਟਾਈਮ ਲੱਗੂਗਾ?
ਔਰ ਤਕਰੀਬਨ ਮੇਰੇ ਹਿਸਾਬ ਨਾਲ 2-2.5 ਮਹੀਨੇ ਲੱਗ ਹੀ ਜਾਣਗੇ।
2-2.5 ਮਹੀਨੇ ਹੋਰ। ਤੇ ਭਾਈ ਸਾਹਿਬ, ਹੁਣ ਜਰਾ ਧਿਆਨ ਨਾਲ ਵੇਖੋ, this is my I card.
I card? ਉਹ ਪੱਤਰਕਾਰ। ਭਾਜੀ, ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ ਤੁਸੀਂ ਪੱਤਰਕਾਰ ਹੋ?
ਮੈਂ ਇਸ ਵਤਨ ਦੀ ਸਭ ਤੋਂ ਲੀਡਿੰਗ ਅਖਬਾਰ ਦਾ ਪੱਤਰਕਾਰ ਹਾਂ, ਸੱਚਾ ਸੁੱਚਾ, ਤੇ ਮੈਨੂੰ ਭੰਬਲ ਭੂਸੇ 'ਚ ਪਾਉਣ ਦੀ ਕੋਈ ਲੋੜ ਨਹੀਂ।
ਠੀਕ ਹੈ ਜੀ।
ਮੈਨੂੰ ਸੱਚ ਪਤਾ ਲੱਗ ਗਿਆ ਨਾ, ਮੈਂ ਆਪਣੇ ਅਖਬਾਰ ਵਿੱਚ ਤੁਹਾਡਾ ਐਸਾ ਨਾਸ ਮਾਰੂੰਗਾ, ਤੁਸੀਂ ਲੋਕ ਯਾਦ ਰੱਖੋਗੇ।
ਭਾਜੀ, ਗੱਲ ਸੁਣੋ, ਹੁਣ ਤੁਸੀਂ ਪੱਤਰਕਾਰ ਹੋ, ਮੈਂ ਕੋਈ ਜੋਸ਼ੀ ਤਾਂ ਹੈ ਨਹੀਂ। ਜਾਂ ਤਾਂ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਤੁਹਾਡੇ ਨਾਲ ਉਸ ਹਿਸਾਬ ਨਾਲ ਮਿਲਦਾ। ਤੁਸੀਂ ਮੈਨੂੰ ਦੱਸਣਾ ਸੀ ਨਾ। ਛੋਟੇ ਸਾਹਿਬ ਲਈ ਤਗਾਰੀ ਚ ਗਾਰਾ ਲਿਆ, ਮੇਰਾ ਮਤਲਬ ਥਾਲੀ 'ਚ ਖਾਣਾ ਲਿਆ।
ਕੀ ਕੀ ਮਤਲਬ?
ਤੁਹਾਡੀ ਸੇਵਾ ਕਰਦੇ ਆ ਜਨਾਬ, ਮੁਰਗਾ ਮੰਗਾਣੇ ਆ, ਬੋਤਲ ਮੰਗਾਣੇ ਆ।
ਤੁਸੀਂ ਫਿਰ ਭੁੱਲਦੇ ਹੋ, ਮੈਂ ਉਹ ਪੱਤਰਕਾਰ ਨਹੀਂ ਜਿਹੜਾ ਦਾਰੂ ਮੁਰਗੇ ਤੇ ਵਿਕ ਜਵੇ। ਮੈਂ ਸੱਚਾਈ ਜਾਣਨ ਆਇਆ ਤੇ ਮੈਨੂੰ ਅਸਲੀਅਤ ਪਤਾ ਲੱਗਣੀ ਚਾਹੀਦੀ ਹੈ, ਹੋ ਕੀ ਰਿਹਾ ਇਹ।
ਭਾਜੀ, ਗੱਲ ਇਹ ਆ, ਹੌਲੀ ਬੋਲੋ, ਇੱਕ ਤਾਂ ਮੇਰੇ ਕਲਾਕਾਰ ਸੁਣ ਲੈਣਗੇ। ਦੂਸਰੀ ਗੱਲ ਇਹ ਹੈ, ਹੁਣ ਤੁਸੀਂ ਪੱਤਰਕਾਰ ਹੋ, ਤੁਹਾਡੇ ਕੋਲੋਂ ਕਿਹੜੀ ਗੱਲ ਦਾ ਓਹਲਾ?
ਹੂੰ ਹੂੰ
ਗੱਲ ਸਿਰਫ ਇੰਨੀ ਹੈ ਕਿ ਮੇਰਾ ਨਾਮ ਜਸਵਿੰਦਰ ਭੱਲਾ ਹੈ।
ਹੁਣ ਆਇਆ ਅਸਲੀਅਤ ਤੇ।
ਹਾਂ, ਤੇ ਜਿਹੜਾ ਕੈਮਰਾ ਬਾਹਰ ਸ਼ੂਟਿੰਗ ਤੇ ਮੈਂ ਰੱਖਿਆ ਨਾ, ਉਹ ਖਰਾਬ ਆ, ਆਪਣੇ ਦੋਸਤ ਤੋਂ ਉਧਾਰਾ ਲਿਆਂਦਾ।
ਹਾਂ, ਕੈਮਰਾ ਖਰਾਬ ਆ। ਅੱਛਾ।
ਤੇ ਮੈਂ ਅਖਬਾਰ ਦੇ ਵਿੱਚ ਐਡ ਦਿੱਤੀ ਸੀ ਵੀ ਜਿਹੜੇ ਮੁੰਡੇ ਕੁੜੀਆਂ ਫਿਲਮ 'ਚ ਰੋਲ ਕਰਨਾ ਚਾਹੁੰਦੇ ਆ, ਉਹ ਮੇਰੇ ਨਾਲ ਸੰਪਰਕ ਕਰਨ।
ਹਾਂ, ਅੱਛਾ,
ਤੇ ਤੁਹਾਨੂੰ ਪਤਾ ਸਾਡੇ ਕਾਲਜਾਂ ਦੇ ਮੁੰਡੇ ਕੁੜੀਆਂ ਨੂੰ ਕਿੰਨਾ ਭੋਸਾ ਫਿਲਮਾਂ 'ਚ ਕੰਮ ਕਰਨ ਦਾ, ਇਸ ਕਰਕੇ ਕੁੜੀਆਂ ਇਸ ਲਾਲਚ ਨੂੰ ਆ ਗਈਆਂ,
ਬੜੀ ਕਰੇਜ਼ ਆ। ਤੇ ਮੁੰਡੇ?
ਉਹ ਕੁੜੀਆਂ ਕਰਕੇ ਆ ਗਏ। ਸੋ ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਹੀ ਆ ਪੱਤਰਕਾਰ ਸਾਹਿਬ ਵੀ ਜੋ ਇੱਥੇ ਤੁਸੀਂ ਸੋਚ ਰਹੇ ਹੋ ਨਾ ਵੀ ਇਹ ਫਿਲਮ ਬਣ ਰਹੀ ਆ, ਇਹ ਫਿਲਮ ਨਹੀਂ ਬਣ ਰਹੀ ਜਨਾਬ, ਮੇਰੀ ਬਣ ਰਹੀ ਹੈ ਇੱਥੇ ਕੋਠੀ।
ਅੱਛਾ, ਹੂੰ ਹੂੰ ਕੀ ਬਣ ਰਿਹਾ ਫਿਰ? ਤੁਹਾਡੀ ਕੋਠੀ ਬਣ ਰਹੀ ਆ।
ਤੇ ਮੇਰੀ ਇੰਨੀ ਔਕਾਤ ਤਾਂ ਹੈ ਨਹੀਂ ਮੈਂ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਐਡੇ ਮਹਿੰਗੇ ਭਾਅ ਦੀ ਲੇਬਰ ਲੈ ਕੇ ਕੋਠੀ ਬਣਾ ਲਵਾਂ।
ਹੂੰ ਹੂੰ
ਸੋ ਮੁੰਡੇ ਕੁੜੀਆਂ ਨੂੰ ਮੈਂ ਸਿਰਫ ਫਿਲਮ ਦਾ ਝਾਂਸਾ ਦੇ ਕੇ ਨਾ ਰੋਲ ਦਿਵਾਉਣ ਦਾ, ਤੇ ਉਹਨਾਂ ਤੋਂ ਮੈਂ ਲੇਬਰ ਦਾ ਕੰਮ ਲੈ ਰਿਹਾ।
ਹੂੰ
ਤੇ ਜਨਾਬ ਇੱਕ ਬੇਨਤੀ ਮੈਂ ਹੋਰ ਕਰਨੀ ਆ ਜਨਾਬ, ਜੋ ਕੁਝ ਤੁਸੀਂ ਨੋਟ ਕਰ ਰਹੇ ਹੋ ਪਲੀਜ਼ ਇਹ ਨੋਟ ਮੈਨੂੰ ਦੇ ਦਿਓ।
ਠੱਗੀ ਮਾਰ ਰਹੇ ਹੋ, ਠੱਗੀ ਠੱਗੀ। ਹੂੰ ਹੂੰ ਕੀ ਮਤਲਬ?
ਸੁਣੋ ਤਾਂ ਸਹੀ, ਤੇ ਮੇਰੇ ਵਾਲਾ ਨੋਟ ਤੁਸੀਂ ਲੈ ਲਵੋ ਆਪਣੀ ਜ਼ੁਬਾਨ ਬੰਦ ਰੱਖਣ ਦਾ, ਤੇ ਕਿਸੇ ਕੋਲ ਗੱਲ ਨਹੀਂ ਕਰਨੀ ਹੈਗੀ।
ਹਾਂ,
ਤੇ ਬਸ ਮੈਨੂੰ ਸਿਰਫ 2-2.5 ਮਹੀਨੇ ਹੋਰ ਲੱਗਣੇ ਆ ਤੇ ਮੇਰਾ ਗੀਤ ਪੂਰਾ ਹੋ ਜਾਣਾ।
ਗੀਤ?
ਮੇਰਾ ਮਤਲਬ ਮੇਰੀ ਕੋਠੀ। Please come on action.
ਉਹ ਮਰ ਗਿਆ।
ਮਹਾਰਾਜ ਭੱਟੀ ਸਾਹਿਬ, ਬਹੁਤ ਬਹੁਤ ਅਫਸੋਸ ਹੋਵੇ ਜੀ, ਬਹੁਤ ਬਹੁਤ ਅਫਸੋਸ ਹੋਵੇ।
ਉਹ ਵੀ ਤੂੰ ਕਰ ਅਫਸੋਸ ਰਿਹਾ ਤੇ ਟਿਊਨ ਤੇਰੀ ਵਧਾਈ ਵਾਲੀ ਆ।
ਉਹ ਦਰਅਸਲ ਗੱਲ ਇਹ ਹੈ ਕਿ ਮੈਂ ਨਾਲਦਿਆਂ ਦੇ ਘਰ ਨਾਲ ਜੀ ਵਧਾਈ ਦੇਣੀ ਸੀ ਨਵੇਂ ਸਾਲ ਦੀ, ਤੁਹਾਡੇ ਘਰ ਅਫਸੋਸ ਕਰਨਾ ਸੀ, ਉਹ ਮਿਕਸ ਹੋ ਗਿਆ ਮੇਰਾ ਖਿਆਲ ਹੈ।
ਅੱਛਾ ਅੱਛਾ ਅੱਛਾ, ਕੋਈ ਗੱਲ ਨਹੀਂ।
ਅਫਸੋਸ ਸ਼ੁਰੂ ਕਰੀਏ ਜੀ?